ਸਾਨੂੰ ਇਸ ਗੱਲ ਤੇ ਮਾਣ ਰਹੂਗਾ ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿਣ ਵਾਲੇ ਹਾਂ ਜਿਸ ਦੇਸ਼ ਵਿੱਚ ਮਹਾਤਮਾ ਗਾਂਧੀ ਪੈਦਾ ਹੋਏ, ਜਿਨ੍ਹਾਂ ਨੇ ਸਾਨੂੰ ਅਹਿੰਸਾ ਦਾ ਰਾਹ ਦਿਖਾਇਆ, ਸੱਤਿਆਗ੍ਰਹਿ ਦੇ ਰਾਹ ਤੇ ਪੂਰੇ ਨਾਗਰਿਕਾਂ ਨੂੰ ਪਾਇਆ। ਇਹ ਵੱਖਰੀ ਗੱਲ ਹੈ ਕਿਤੇ ਕਿਤੇ ਹਿੰਸਾ ਹੋ ਜਾਂਦੀ ਹੈ, ਉਸ ਦਾ ਸਾਰੇ ਦੇਸ਼ ਵਾਸੀਆਂ ਨੂੰ ਦੁੱਖ ਵੀ ਹੁੰਦਾ। ਲਦਾਖ ਦੇ ਵਿੱਚ ਜੋ ਹੋਇਆ ਉਸਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਆਮ ਤੌਰ ਤੇ ਸ਼ਾਂਤ ਰਹਿਣ ਵਾਲਾ ਲਦਾਖ ਦਾ ਨਾਗਰਿਕ ਬੀਜੇਪੀ ਦੇ ਦਫ਼ਤਰ ਨੂੰ ਫੂਕਣ ਤੱਕ ਚਲਾ ਗਿਆ, ਕਿਸੇ ਨੇ ਸੋਚਿਆ ਨਹੀਂ ਸੀ। ਕੇਂਦਰ ਸ਼ਾਸਤ ਪ੍ਰਦੇਸ਼ ਲਦਾਖ ਨੂੰ ਪੂਰਨ ਰਾਜ ਦੀ ਮੰਗ ਨੂੰ ਲੈ ਕੇ ਇਹ ਜੋ ਧਰਨਾ ਹੋਇਆ, ਵਿਰੋਧ ਪ੍ਰਦਰਸ਼ਨ ਹੋਇਆ, ਇਹ ਹਿੰਸਕ ਹੋ ਗਿਆ ਤੇ ਲੇਹ ਦੀ ਭੀੜ ਨੇ ਬੀਜੇਪੀ ਦੇ ਦਫ਼ਤਰ ਤੱਕ ਨੂੰ ਫੂਕ ਦਿੱਤਾ, ਦਫ਼ਤਰ ਤੱਕ ਨੂੰ ਅੱਗ ਲਗਾ ਦਿੱਤੀ, ਝੰਡੇ ਉਖਾੜ ਦਿੱਤੇ। ਪਰ ਜਿਵੇਂ ਕਈ ਕਹਿ ਰਹੇ ਆ ਨਾ ਕਿ ਇੰਡੀਆ ਦੇ ਝੰਡੇ ਨੂੰ ਛੂਹਿਆ ਗਿਆ, ਤੋੜਿਆ ਗਿਆ, ਉਹ ਨਹੀਂ ਹੋਇਆ। ਇਹ ਵਾਤਾਵਰਨ ਪ੍ਰੇਮੀ ਤੇ ਸਮਾਜ ਸੇਵੀ ਵਾਂਗਚੁਕ ਪਿਛਲੇ 15 ਦਿਨਾਂ ਤੋਂ ਹੜਤਾਲ ਤੇ ਬੈਠੇ ਆ, ਕਿਸੇ ਨੇ ਕਵਰ ਨਹੀਂ ਕੀਤਾ। ਉਹ ਇਸ ਮਸਲੇ ਤੇ ਪ੍ਰਦਰਸ਼ਨ ਕਰ ਰਹੇ ਆ ਕਿ ਉਹਨਾਂ ਨੂੰ ਅਧਿਕਾਰ ਦਿੱਤੇ ਜਾਣ ਤੇ ਉਹਨਾਂ ਦੇ ਬੈਠੇ ਹਿੰਸਾ ਹੋ ਗਈ। ਉਹਨਾਂ ਨੇ ਅੱਜ ਅਨਸ਼ਨ ਵਾਪਸ ਲੈ ਲਿਆ ਤੇ ਅਪੀਲ ਕੀਤੀ ਹੈ ਕਿ ਸ਼ਾਂਤੀ ਬਣਾਈ ਰੱਖੋ, ਕਿਉਂਕਿ ਆਮ ਤੌਰ ਤੇ ਸ਼ਾਂਤ ਰਹਿੰਦੇ ਨੇ ਲਦਾਖ ਦੇ ਲੋਕ। ਪਰ ਬੀਜੇਪੀ ਦਾ ਪੂਰਾ ਗੋਦੀ ਮੀਡੀਆ ਉਸ ਦੇ ਕਰੈਕਟਰ ਤੇ ਚਿੱਕੜ ਸੁੱਟਣ ਲੱਗ ਗਿਆ। ਕਹਿੰਦੇ ਵਾਂਗਚੁਕ ਨੇ ਕੀਤਾ, ਵਾਂਗਚੁਕ ਨੇ ਲੋਕਾਂ ਨੂੰ ਉਕਸਾਇਆ, ਭੀੜ ਨੂੰ ਉਕਸਾਇਆ। ਮਹਾਤਮਾ ਗਾਂਧੀ ਨੂੰ ਸਿਰ ਝੁਕਾਉਣ ਵਾਲਾ ਵਾਂਗਚੁਕ ਲਦਾਖ ਤੋਂ ਲੈ ਕੇ ਦਿੱਲੀ ਤੱਕ ਪਦ ਯਾਤਰਾ ਕਰਦਾ ਉਹਨਾਂ ਨੂੰ ਸਿਰ ਝੁਕਾਉਣ ਦੇ ਲਈ। ਇਹ ਉਹੀ ਵਾਂਗਚੁਕ ਹੈ ਜਿਹੜਾ ਚੀਨ ਦੇ ਹਮਲਿਆਂ ਦੀ ਨਿੰਦਾ ਕਰਦਾ, ਚੀਨ ਦੇ ਕਬਜ਼ੇ ਦੇ ਵਿਰੁੱਧ ਆਵਾਜ਼ ਉਠਾਉਂਦਾ ਹੈ।
उत्तर से चीन अपना अतिक्रमण बढ़ाए जा रहा है दशकों से, और हाल के सालों में तो हद से ज्यादा, और ये भी छुपाया जा रहा है। एक तरफ इतनी पीड़ा इन चरवाहे समुदायों को, और उसके बाद वो आह भी ना कर पाएं। अगर वो आह करें, अगर कोई कहे कि यहां पर जमीनें गई हैं हमारी, हमारे जमीनों को बचा नहीं पाए हैं, तो उनको कभी देशद्रोही, कभी उनको धमकियां दी जाती हैं। जब हम ये कह रहे थे कि हम बॉर्डर की तरफ मार्च करेंगे, तो कई लोगों ने हमें भी आप देशद्रोही हैं ऐसा कहा। तो मैं कहता हूं, हाँ, हम आह भी भर लें तो हो जाते हैं बदनाम, वो कत्ल भी करें तो चर्चा नहीं होता। ये हालत है आज की सरकार की। हम पे जो जुल्म हो रहा है, हमारे सर कट रहे हैं, हम आह करें तो देशद्रोही बन रहे हैं। जो 4000 स्क्वायर किलोमीटर चीनियों को सौंप दे, चर्चा नहीं होती।
ਬੀਜੇਪੀ ਦਾ ਦਫ਼ਤਰ ਤੋੜ ਦਿੱਤਾ ਗਿਆ, ਉਹਨੂੰ ਅੱਗ ਲਗਾ ਦਿੱਤੀ ਗਈ। ਵਿਚਾਰਿਆਂ ਨੇ ਬੜੀ ਮਿਹਨਤ ਦੇ ਨਾਲ ਬੜਾ ਪੈਸਾ ਲਾ ਕੇ ਦਫ਼ਤਰ ਬਣਾਇਆ। ਪੂਰੇ ਇੰਡੀਆ ਦੇ ਵਿੱਚ ਬੀਜੇਪੀ ਦੇ ਦਫ਼ਤਰ ਦੇਖੇ ਜਾ ਸਕਦੇ ਆ। ਸਾਨੂੰ ਸਾਰਿਆਂ ਨੂੰ ਪਤਾ, ਹਰੇਕ ਕਨਸਟੀਚੁਐਂਸੀ ਦੇ ਵਿੱਚ ਬੀਜੇਪੀ ਦੇ ਮਹਿੰਗੇ ਮਹਿੰਗੇ ਦਫ਼ਤਰ ਬਣੇ ਹੋਏ ਆ ਜਾਂ ਬਣ ਰਹੇ ਆ। ਕਰੋੜਾਂ ਰੁਪਈਆ ਲਾ ਕੇ ਵਿਚਾਰਿਆਂ ਨੇ ਦਫ਼ਤਰ ਖੜੇ ਕੀਤੇ। ਪੂਰੇ ਦੇਸ਼ ਦੇ ਵਿੱਚ ਰੁਜ਼ਗਾਰ ਮਿਲੇ ਨਾ ਮਿਲੇ, ਲੋਕਾਂ ਦੇ ਗਰੀਬਾਂ ਦੇ ਘਰ ਪੈਣ ਨਾ ਪੈਣ, ਪਰ ਬੀਜੇਪੀ ਦੇ ਆਲੀਸ਼ਾਨ ਦਫ਼ਤਰ ਤਾਂ ਖੜੇ ਹੋ ਹੀ ਰਹੇ ਆ। ਉਹ ਦਫ਼ਤਰ ਤੇ ਹਿੰਸਾ ਹੋਈ। ਆਪਾਂ ਫਿਰ ਕਹਿੰਦੇ ਹਾਂ ਕਿ ਹਿੰਸਾ ਜਾਇਜ਼ ਨਹੀਂ ਹੁੰਦੀ, ਹਿੰਸਾ ਨਾਲ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਪਰ ਪਿਛਲੇ 14 ਦਿਨ ਤੋਂ ਵਾਂਗਚੁਕ ਅਨਸ਼ਨ ਤੇ ਬੈਠੇ ਹੋਏ ਸੀ। ਕਿਸ ਮੀਡੀਆ ਨੇ ਕਵਰ ਕੀਤਾ? ਕੋਈ ਪੱਤਰਕਾਰ ਗਿਆ ਉਹਨਾਂ ਕੋਲੇ? ਵਰਲਡ ਲੈਵਲ ਦਾ ਕਹਿ ਲਓ, ਇੰਡੀਆ ਲੈਵਲ ਦਾ ਕਹਿ ਲਓ, ਕਿਸੇ ਨੇ ਕਵਰ ਨਹੀਂ ਕੀਤਾ। ਸ਼ਾਇਦ ਉਹਨਾਂ ਦੀ ਗੱਲ ਸੁਣੀ ਜਾਂਦੀ ਤਾਂ ਦਿਨ ਨਾ ਆਉਂਦਾ। ਲਦਾਖ ਦੇ ਉਪ ਰਾਜਪਾਲ ਕਿਹਾ ਕਿ ਲਦਾਖ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ। ਕਰਫਿਊ ਤਾਂ ਲਾਉਣਾ ਹੀ ਪੈਣਾ ਸੀਗਾ। ਪ੍ਰਦਰਸ਼ਨਕਾਰੀਆਂ ਦੀ ਮੰਗ ਹੈ ਕਿ ਕੇਂਦਰ ਸ਼ਾਸਿਤ ਪ੍ਰਦੇਸ਼, ਜਿਹਦੇ ਨਾਲ ਵਾਅਦਾ ਕੀਤਾ ਗਿਆ ਕਿ ਪੂਰੇ ਰਾਜ ਦਾ ਦਰਜਾ ਦੇਵਾਂਗੇ, ਛੇਵੀਂ ਅਨੁਸੂਚੀ ਦੇ ਵਿੱਚ ਸ਼ਾਮਲ ਕਰਾਂਗੇ, ਪਰ ਉਹ ਸੁਪਨਾ ਉਹਨਾਂ ਦਾ ਪੂਰਾ ਨਹੀਂ ਹੋਇਆ। ਸਿਰਫ ਇਲੈਕਸ਼ਨ ਦੇ ਵਾਅਦੇ ਕੀਤੇ ਜਾਂਦੇ ਆ, ਉਹ ਵਾਅਦੇ ਉਸੇ ਤਰ੍ਹਾਂ ਪਏ ਰਹਿੰਦੇ ਆ। ਲੋਕ ਮੰਗ ਕਰਦੇ ਰਹਿੰਦੇ ਆ, ਪਰ ਉਹ ਕਦੇ ਵਾਅਦੇ ਪੂਰੇ ਨਹੀਂ ਹੁੰਦੇ। ਪੁਲਿਸ ਨੇ ਚਾਰ ਲੋਕਾਂ ਨੂੰ ਮਾਰਿਆ, ਭੀੜ ਨੂੰ ਤਿੱਤਰ-ਬਿੱਤਰ ਕਰਨ ਲਈ ਆਂਸੂ ਗੈਸ ਛੱਡੀ, ਲਾਠੀਚਾਰਜ ਕੀਤਾ, ਗੋਲੀਆਂ ਚਲਾਈਆਂ ਤੇ ਕਈ ਵਾਹਨ ਸੜਦੇ ਨਜ਼ਰ ਵੀ ਆਏ, ਕੋਈ ਝੜਪਾਂ ਵੀ ਹੋਈਆਂ। ਇਹ ਸਾਰਾ ਕੁਝ ਹੋ ਰਿਹਾ ਤੇ ਜੰਮੂ ਕਸ਼ਮੀਰ ਦੇ ਰਾਜਨੀਤਿਕ ਦਲ, ਜੰਮੂ ਕਸ਼ਮੀਰ ਦੇ ਲੀਡਰ ਕਹਿ ਰਹੇ ਆ ਕਿ ਇਹਦੇ ਲਈ ਕੇਂਦਰ ਸਰਕਾਰ ਜ਼ਿੰਮੇਦਾਰ ਹੈ। ਉਹ ਇਹ ਵੀ ਕਹਿ ਰਹੇ ਆ ਕਿ ਲਦਾਖ ਵਾਲਿਆਂ ਨਾਲ ਤਾਂ ਵਾਅਦਾ ਨਹੀਂ ਕੀਤਾ ਗਿਆ ਸੀ, ਜੰਮੂ ਤੇ ਕਸ਼ਮੀਰ ਚਿਰਾਂ ਤੋਂ ਇਹ ਸੰਤਾਪ ਹੰਢਾ ਰਿਹਾ, ਇਹਦੇ ਲਈ ਕੌਣ ਜ਼ਿੰਮੇਦਾਰ ਹੈ? ਕੇਂਦਰ ਸਰਕਾਰ ਜ਼ਿੰਮੇਦਾਰ ਹੈ। ਕੇਂਦਰ ਸ਼ਾਸਿਤ ਪ੍ਰਦੇਸ਼ ਬਣਨ ਤੋਂ ਪਹਿਲਾਂ ਲਦਾਖ ਦੇ ਲੋਕ ਕਸ਼ਮੀਰ ਦੇ ਵਿੱਚ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਗਜ਼ਟਡ ਅਹੁਦਿਆਂ ਲਈ ਅਪਲਾਈ ਕਰ ਸਕਦੇ ਸੀ, ਪਰ ਹੁਣ ਇਹ ਸਿਲਸਿਲਾ ਬੰਦ ਹੋ ਚੁੱਕਿਆ ਹੈ। ਹੁਣ ਉੱਥੋਂ ਦੇ ਵਿਦਿਆਰਥੀ ਜੰਮੂ ਕਸ਼ਮੀਰ ਲਈ ਅਪਲਾਈ ਨਹੀਂ ਕਰ ਸਕਦੇ। ਉਹਨਾਂ ਲਈ ਨੌਕਰੀਆਂ ਖੁੱਸ ਗਈਆਂ, ਨੌਕਰੀਆਂ ਘਟ ਗਈਆਂ। 2019 ਤੋਂ ਪਹਿਲਾਂ ਨਾਨ ਗਜ਼ਟਡ ਨੌਕਰੀਆਂ ਲਈ ਜੰਮੂ ਕਸ਼ਮੀਰ ਸਰਵਿਸ ਸਿਲੈਕਸ਼ਨ ਬੋਰਡ ਦੀ ਭਰਤੀ ਕਰਦਾ ਹੁੰਦਾ ਸੀ। ਉਹਦੇ ਵਿੱਚ ਲਦਾਖ ਦੇ ਸਟੂਡੈਂਟ ਵੀ ਉਮੀਦਵਾਰ ਬਣਦੇ ਸੀਗੇ, ਭਰਤੀ ਵਿੱਚ ਸ਼ਾਮਲ ਹੁੰਦੇ ਸੀ ਤੇ ਬਹੁਤ ਸਾਰੇ ਸਟੂਡੈਂਟ ਭਰਤੀ ਵੀ ਹੁੰਦੇ ਸੀ। ਪਰ ਹੁਣ ਇਹ ਨਿਯੁਕਤੀਆਂ ਨਹੀਂ ਹੋ ਰਹੀਆਂ ਕਸ਼ਮੀਰ ਦੇ ਵਿੱਚ। ਹੁਣ ਇਹ ਕਰਮਚਾਰੀ ਚੋਣ ਆਯੋਗ ਵੱਲੋਂ ਕੀਤੀਆਂ ਜਾਂਦੀਆਂ, ਉਹਦੇ ਵਿੱਚ ਲਦਾਖ ਦੇ ਸਟੂਡੈਂਟਾਂ ਦਾ ਭਾਰੀ ਨੁਕਸਾਨ ਹੋਇਆ। ਵੱਖਰਾ ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾਉਣ ਤੋਂ ਬਾਅਦ ਅੱਜ ਤੱਕ ਲਦਾਖ ਦੇ ਵਿੱਚ ਵੱਡੇ ਪੱਧਰ ਤੇ ਨੌਕਰੀਆਂ ਲਈ ਨਾਨ ਗਜ਼ਟਡ ਭਰਤੀ ਅਭਿਆਨ ਨਹੀਂ ਚਲਾਇਆ ਗਿਆ। ਇਸ ਕਰਕੇ ਲਦਾਖ ਦੇ ਨੌਜਵਾਨਾਂ ਵਿੱਚ ਬਹੁਤ ਗੁੱਸਾ ਹੈ ਤੇ ਉਹ ਗੁੱਸਾ ਆਮ ਤੌਰ ਤੇ ਸ਼ਾਂਤ ਰਹਿਣ ਵਾਲੇ ਲੋਕ ਅੱਜ ਕਿਸ ਤਰ੍ਹਾਂ ਕੱਢ ਰਹੇ ਹੈ, ਸਾਰੇ ਸਾਹਮਣੇ ਹੈ।
ਲਦਾਖ ਪ੍ਰਸ਼ਾਸਨ ਨੇ ਅਕਤੂਬਰ 2023 ਦੇ ਵਿੱਚ ਆਪਣੇ ਅਧਿਕਾਰਤ ਬਿਆਨ ਵਿੱਚ ਇਹ ਕਿਹਾ ਸੀ ਕਿ ਅਸੀਂ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਭਰਤੀ ਕਰ ਰਹੇ ਹਾਂ, ਭਰਤੀ ਪ੍ਰਕਿਰਿਆ ਜਾਰੀ ਹੈ, ਪਰ ਇਹ ਨਹੀਂ ਜਾਰੀ। ਲਦਾਖ ਦੇ ਸਟੂਡੈਂਟ ਜੈਨ ਜ਼ੀ ਅੰਦੋਲਨ ਤੇ ਉਤਰ ਆਏ ਨੇ, ਉਹ ਇਸ ਤੋਂ ਖੁਸ਼ ਨਹੀਂ ਹਨ। ਲਦਾਖ ਦੇ ਲੋਕ ਇਹੀ ਉਮੀਦ ਕਰਦੇ ਰਹੇ ਹੈ ਕਿ ਕੇਂਦਰ ਸ਼ਾਸਿਤ ਪ੍ਰਦੇਸ਼ ਬਣਨ ਦੇ ਨਾਲ ਨਾਲ ਲਦਾਖ ਨੂੰ ਵਿਧਾਨ ਮੰਡਲ ਵੀ ਦਿੱਤਾ ਜਾਊਗਾ, ਵਿਧਾਨ ਸਭਾ ਵੀ ਦਿੱਤੀ ਜਾਊਗੀ, ਛੇਵੀਂ ਅਨੁਸੂਚੀ ਦੇ ਵਿੱਚ ਸ਼ਾਮਲ ਕੀਤਾ ਜਾਊਗਾ। ਪਰ ਬੀਜੇਪੀ ਨੇ 2019 ਦੀਆਂ ਚੋਣਾਂ ਵਿੱਚ ਆਪਣੇ ਵਾਅਦੇ ਵਿੱਚ, ਆਪਣੇ ਘੋਸ਼ਣਾ ਪੱਤਰ ਵਿੱਚ ਐਲਾਨ ਕੀਤਾ ਸੀ, ਪਰ ਪੂਰੀ ਨਹੀਂ ਉਤਰੀ। ਪਿਛਲੇ ਸਾਲ ਲਦਾਖ ਹਿੱਲ ਕੌਂਸਲ ਚੋਣ ਦੇ ਵਿੱਚ ਵੀ ਲਦਾਖ ਨੂੰ ਰਾਜ ਦਾ ਦਰਜਾ ਤੇ ਛੇਵੀਂ ਅਨੁਸੂਚੀ ਵਿੱਚ ਸ਼ਾਮਲ ਕਰਨ ਦਾ ਵਾਅਦਾ ਕੀਤਾ ਗਿਆ ਸੀ, ਪਰ ਉਹ ਨਹੀਂ ਪੂਰਾ ਕੀਤਾ ਗਿਆ। ਲੋਕਾਂ ਦਾ ਇਲਜ਼ਾਮ ਹੈ, ਸਾਫ਼ ਤੌਰ ਤੇ ਲੋਕ ਇਲਜ਼ਾਮ ਲਾਉਂਦੇ ਆ ਕਿ ਬੀਜੇਪੀ ਇਹਨਾਂ ਵਾਅਦਿਆਂ ਤੋਂ ਮੁੱਕਰ ਰਹੀ ਹੈ ਤੇ ਹੁਣ ਉਹਨਾਂ ਮੰਗਾਂ ਨੇ ਪ੍ਰਦਰਸ਼ਨ ਦਾ ਰੂਪ ਲੈ ਲਿਆ। ਆਰਟੀਕਲ 244 ਤੇ ਛੇਵੀਂ ਅਨੁਸੂਚੀ, ਜਿਹਦੇ ਵਿੱਚ ਉੱਤਰੀ ਪੂਰਬੀ ਰਾਜਾਂ ਨੂੰ, ਆਦੀਵਾਸੀ ਖੇਤਰਾਂ ਨੂੰ ਇੱਕ ਵੱਖਰਾ ਪ੍ਰਸ਼ਾਸਨਿਕ ਵਿਵਸਥਾ ਦਿੰਦਾ ਹੈ। ਇਹ ਚਾਰ ਸਟੇਟਾਂ ਜਿਵੇਂ ਅਸਾਮ, ਮੇਘਾਲਿਆ, ਤ੍ਰਿਪੁਰਾ ਤੇ ਮਿਜ਼ੋਰਮ, ਉਹਨਾਂ ਰਾਜਾਂ ਤੇ ਲਾਗੂ ਹੁੰਦਾ ਹੈ। ਇਸ ਦਾ ਮੁੱਖ ਉਦੇਸ਼ ਹੀ ਇਹ ਹੁੰਦਾ, ਆਦੀਵਾਸੀ ਖੇਤਰਾਂ ਨੂੰ ਖੁਦ ਮੁਖਤਿਆਰੀ ਦੇਣਾ, ਜ਼ਿਲ੍ਹਾ ਤੇ ਖੇਤਰੀ ਕੌਂਸਲਾਂ ਰਾਹੀਂ ਵੱਡੇ ਪੱਧਰ ਤੇ ਸਵੈ ਸ਼ਾਸਨ ਸ਼ਕਤੀ ਦੇਣਾ, ਜਿਨ੍ਹਾਂ ਕੋਲ ਵਿਧਾਨਕ ਸ਼ਕਤੀ ਹੁੰਦੀ ਹੈ, ਕਾਰਜਕਾਰਨੀ ਸ਼ਕਤੀ ਹੁੰਦੀ ਹੈ, ਨਿਆਂਪਾਲਿਕਾ ਦੀ ਸ਼ਕਤੀ ਹੁੰਦੀ ਹੈ, ਇਹ ਸਾਰੇ ਅਧਿਕਾਰ ਹੁੰਦੇ ਆ ਉਹਨਾਂ ਕੋਲੇ। ਉਹ ਸ਼ਕਤੀ ਦੀ ਮੰਗ ਕਰ ਰਹੇ ਆ ਪਿਛਲੇ ਕਾਫੀ ਲੰਮੇ ਸਮੇਂ ਤੋਂ। ਇੱਕ ਮਹੱਤਵਪੂਰਨ ਸੰਵਿਧਾਨਿਕ ਪ੍ਰਾਵਧਾਨ ਹੈ ਜੋ ਮੂਲ ਨਿਵਾਸੀਆਂ ਨੂੰ ਉਹਨਾਂ ਦੇ ਅਧਿਕਾਰ ਦਿੰਦੀ ਹੈ, ਵੱਖਰੀ ਪਹਿਚਾਨ ਉਹਨਾਂ ਦੀ ਬਣਾਈ ਰੱਖਦੀ ਹੈ ਤੇ ਸਾਡੇ ਸੰਵਿਧਾਨ ਨੇ ਉਹ ਢਾਂਚਾ ਦਿੱਤਾ ਹੈ ਸਾਨੂੰ, ਉਹੀ ਮੰਗ ਕਰ ਰਿਹਾ ਕਿ ਸਾਨੂੰ ਉਹਦੇ ਵਿੱਚ ਸ਼ਾਮਲ ਕਰੋ। ਪਰ ਭਾਰਤੀ ਸਰਕਾਰ ਟਸ ਤੋਂ ਮਸ ਨਹੀਂ ਹੋਈ, ਉਹਨਾਂ ਦੀ ਮੰਗ ਇੱਕ ਵੀ ਨਹੀਂ ਮੰਨੀ ਗਈ। ਉਹਨਾਂ ਨੂੰ ਉਸੇ ਤਰ੍ਹਾਂ ਰੱਖਿਆ ਗਿਆ, ਨਪੀੜ ਕੇ ਰੱਖਿਆ ਗਿਆ। ਸਿਰਫ ਚੋਣਾਂ ਦੇ ਟਾਈਮ ਘੋਸ਼ਣਾ ਪੱਤਰ ਕੱਢੇ ਜਾਂਦੇ ਨੇ, ਚੋਣਾਂ ਦੇ ਟਾਈਮ ਵਾਅਦੇ ਕੀਤੇ ਜਾਂਦੇ ਆ, ਪਰ ਉਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਜਾਂਦਾ। ਉੱਤਰਾਖੰਡ ਦੇ ਵਿੱਚ ਵੀ ਆਹੀ ਕੁਝ ਹੋ ਰਿਹਾ, ਪੇਪਰ ਲੀਕ ਹੋ ਰਿਹਾ, ਸਟੂਡੈਂਟ ਸੜਕਾਂ ਤੇ ਹੈ, ਜੈਨ ਜ਼ੀ ਅੰਦੋਲਨ ਦੀ ਤਰ੍ਹਾਂ ਉਹ ਅੰਦੋਲਨ ਕਰ ਰਹੇ ਹੈ, ਸਰਕਾਰ ਨੂੰ ਕੋਸ ਰਹੇ ਹੈ, ਪਰ ਕੋਈ ਨਹੀਂ ਸੁਣ ਰਿਹਾ। ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਇਸੇ ਤਰ੍ਹਾਂ ਦੇ ਅੰਦੋਲਨ ਹੋ ਰਹੇ ਹੈ, ਪਰ ਭਾਰਤੀ ਸਰਕਾਰ ਨੂੰ ਲੱਗ ਰਿਹਾ ਹੈ ਕਿ ਸਾਡਾ ਦੇਸ਼ ਸੁਰੱਖਿਅਤ ਹੈ, ਅਸੀਂ ਦਬਾ ਲਾਂਗੇ। ਲੋਕ ਆਵਾਜ਼ ਨੂੰ ਜ਼ਿਆਦਾ ਦਬਾਓਗੇ ਤਾਂ ਉਹ ਹਿੰਸਕ ਹੁੰਦੀ ਹੈ, ਜੋ ਅੱਜ ਸਾਨੂੰ ਦੇਖਣ ਨੂੰ ਮਿਲਿਆ। ਚਾਰ ਲੋਕਾਂ ਦੀ ਮੌਤ ਹੋਈ ਹੈ, ਕਿਸੇ ਦੇ ਵਾਰਸ ਤਾਂ ਉਹ ਵੀ ਸਨ। ਜੇ ਬੀਜੇਪੀ ਦਾ ਦਫ਼ਤਰ ਢਹਿਆ ਤੇ ਚਾਰ ਲੋਕਾਂ ਦੀ ਮੌਤ ਵੀ ਹੋਈ ਹੈ। ਇਹ ਗੱਲ ਸਾਫ਼ ਸੀ ਕਿ ਗੁੱਸਾ ਬੀਜੇਪੀ ਦੇ ਖਿਲਾਫ ਸੀ। ਜੇ ਭਾਰਤ ਦੇ ਤੰਤਰ ਦੇ, ਭਾਰਤ ਦੇਸ਼ ਦੇ ਵਿਰੁੱਧ ਹੁੰਦਾ ਤਾਂ ਭਾਰਤ ਦੇ ਝੰਡੇ ਨੂੰ ਵੀ ਉੱਥੇ ਟੱਚ ਕੀਤਾ ਜਾਂਦਾ। ਭਾਰਤ ਦੇ ਝੰਡੇ ਨੂੰ ਛੂਹਿਆ ਤੱਕ ਨਹੀਂ ਗਿਆ।
ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੁੰਦੀ ਹੈ। ਤੇ ਵਾਂਗਚੁਕ ਜਿਹੜਾ ਹਮੇਸ਼ਾ ਮੁੱਦੇ ਉਠਾਉਂਦਾ ਰਿਹਾ ਚੀਨ ਦੇ ਖਿਲਾਫ, ਤੁਸੀਂ ਉਸ ਤੇ ਆਰੋਪ ਨਹੀਂ ਲਗਾ ਸਕਦੇ। ਤੁਸੀਂ ਉਸ ਨੂੰ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਉਹ ਗੱਦਾਰ ਹੈ। ਤੁਸੀਂ ਉਸ ਤੇ ਚਿੱਕੜ ਨਹੀਂ ਸੁੱਟ ਸਕਦੇ। ਉਹ ਆਪਣੀ ਮੰਗ ਤੇ ਖੜੇ ਹੈ ਤੇ ਵਾਂਗਚੁਕ ਵਰਗੇ ਲੋਕਾਂ ਤੇ ਤੁਸੀਂ ਆਪਣੇ ਗੋਦੀ ਮੀਡੀਆ ਰਾਹੀਂ ਚਿੱਕੜ ਨਹੀਂ ਸੁੱਟ ਸਕਦੇ। ਤੁਸੀਂ ਬਖਸ਼ੋ ਉਹਨਾਂ ਨੂੰ। ਇਸ ਤਰ੍ਹਾਂ ਦੇ ਅੰਦੋਲਨ ਦੇਸ਼ ਵਿੱਚ ਹੋਰ ਹੋਣਗੇ, ਹੋਰ ਤਰ੍ਹਾਂ ਦੀ ਹਿੰਸਾ ਹੋਵੇਗੀ, ਅਗਰ ਤੁਸੀਂ ਆਪਣਾ ਗੋਦੀ ਮੀਡੀਆ ਦੇ ਥਰੂ ਪ੍ਰਚਾਰ ਇਸੇ ਤਰ੍ਹਾਂ ਜਾਰੀ ਰੱਖਿਆ। ਲੋਕਾਂ ਦੀਆਂ ਜਾਇਜ਼ ਮੰਗਾਂ ਨੂੰ ਸੁਣੋ, ਸਮੇਂ ਸਿਰ ਉਹਨਾਂ ਦਾ ਹੱਲ ਕਰੋ। ਜੇ ਨਹੀਂ ਕਰਨਾ, ਚੋਣ 'ਚ ਵਾਅਦੇ ਨਾ ਕਰੋ, ਕਿਉਂਕਿ ਫਿਰ ਵਾਅਦਾ ਖਿਲਾਫੀ ਹੋ ਜਾਂਦੀ ਹੈ ਤੇ ਲੋਕਾਂ 'ਚ ਗੁੱਸਾ ਆਉਂਦਾ ਹੈ। ਧੰਨਵਾਦ।